ਯਾਰ ਆਈਡੀਆ ਇਹ ਦੇਖੋ, ਮੈਂ ਲੱਗੀ
ਬਾਹਰ ਕਹਿ ਰਹੀ ਜਿੱਥੇ ਦਰਬਾਰ ਸਾਹਿਬ ਦਿਖਦਾ।
ਇੱਕ ਮਿੰਟ ਯਾਰ, ਇੱਕ ਮਿੰਟ, ਬਾਕੀ ਉਹ ਪਰੇ ਕਰਿਓ।
ਠੀਕ ਹੈ, ਸਾਇਲੈਂਸ ਰੱਖੋ ਬੇਟਾ, ਸਾਇਲੈਂਸ ਪਲੀਜ਼।
ਯਾਰ ਚੁੱਪ ਰਹੋਗੇ ਤੁਸੀਂ ਸਾਰੇ? ਹਾਂਜੀ ਹਾਂਜੀ, ਥੱਲੇ ਕਰ ਲਓ ਆਈਡੀ, ਥੱਲੇ ਕਰ ਲਓ ਯਾਰ ਆਈਡੀ ਥੱਲੇ।
ਹਾਂ ਬਸ।
ਹਾਂਜੀ ਸੋਨੂ ਜੀ, ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਰ?
ਜਦੋਂ ਫਤਿਹ ਫਿਲਮ ਦੀ ਅਸੀਂ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ,
ਉਹ ਜਨ ਮੇਰੇ ਕੋਲ ਅੰਦਰ ਫੜੀ ਆਈਡੀ।
ਜੀ ਜੀ ਥੱਲੇ ਕਰ ਲਓ ਆਈਡੀਆਂ ਯਾਰ।
ਔਰ
ਥੋੜੇ ਥੱਲੇ ਗੱਲ ਬੱਚੇ, ਥੋੜੇ ਥੱਲੇ ਕਰ।
ਹਾਂਜੀ ਹਾਂਜੀ
Thank you, thank you.
ਹਾਂਜੀ
ਜਦੋਂ ਅ, ਫਤਿਹ ਫਿਲਮ ਦੀ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ, ਉਦੋਂ ਦਰਬਾਰ ਸਾਹਿਬ ਤੋਂ ਹੀ ਕੀਤੀ ਸੀ ਔਰ ਅ, ਕਹਿੰਦੇ ਕਿ ਅ, ਜਦੋਂ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਹੋਏ ਤੇ ਫਤਿਹ ਦੀ ਫਤਿਹ ਜ਼ਰੂਰ ਹੁੰਦੀ ਹੈ।
ਬਿਲਕੁਲ।
ਔਰ ਅੱਜ ਜਦੋਂ ਫਿਲਮ ਅ, ਦੀ ਸ਼ੂਟਿੰਗ ਖਤਮ ਹੋ ਗਈ ਹੈ, ਰਿਲੀਜ਼ ਤੇ ਹੈ, ਦਸ ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ, ਤੇ ਵਾਪਸ ਅ, ਅ, ਮੱਥਾ ਟੇਕਣ ਆਏ ਹਾਂ, ਆਸ਼ੀਰਵਾਦ ਲੈਣ ਆਏ ਹਾਂ ਕਿ ਅ, ਮਿਹਰ ਬਖਸ਼ੇ ਔਰ ਅ, ਜਿਹੜੀ ਅ, ਸ਼ੁਰੂਆਤ ਇੱਥੋਂ ਕੀਤੀ ਸੀ, ਵਾਪਸ you know Waheguru ਸੱਚੇ ਪਾਤਸ਼ਾਹ you know ਫਤਿਹ ਦਿਲਾਏ।
ਸਰ, ਉਹ ਕਿਸਾਨਾਂ ਦੇ ਧਰਨੇ ਨੂੰ ਕਿਵੇਂ ਦੇਖ ਰਹੇ? ਕਿਸਾਨਾਂ ਦੇ किसान धरने पे बैठे हुए हैं, उनको कैसे देख रहे हैं सेंटर सरकार?
ਜੀ। ਮੈਂ you know ਪਹਿਲਾਂ ਫਿਲਮ ਦੇ ਬਾਰੇ ਗੱਲ ਕਰਨਾ ਥੋੜ੍ਹਾ ਚਾਹੂੰਗਾ ਕਿ ਜਦੋਂ ਫਿਲਮ ਦੀ ਲਿਖਾਵਟ ਵੀ ਸ਼ੁਰੂ ਹੋਈ ਸੀ ਸਾਈਬਰ ਕ੍ਰਾਈਮ ਤੋਂ, ਉਦੋਂ ਸਾਡੇ ਕਿਸ ਤਰ੍ਹਾਂ ਭਾਵੇਂ ਕਿਸਾਨ ਭਰਾ ਹੋਣ, ਭਾਵੇਂ ਅ, ਜਿਹੜੀ ਆਮ ਜਨਤਾ ਹੈ, ਕਿਵੇਂ ਉਹਨਾਂ ਨੂੰ ਸਾਈਬਰ ਦੇ ਨਾਲ you know ਖਿੱਚਿਆ ਜਾਂਦਾ ਹੈ, ਤੇ ਉਸੇ ਤੇ ਲਿਖਣੀ ਸ਼ੁਰੂ ਕੀਤੀ ਸੀ ਪਿਕਚਰ।
ਉੱਤੇ ਖੜੀ ਆਈਡੀ ਉਹਦੀ, ਉਹਨੇ ਫੜੀ।
ਔਰ ਕਹਾਣੀ ਵੀ ਜਦੋਂ ਅਸੀਂ ਸ਼ੂਟ ਸ਼ੂਟ ਸ਼ੁਰੂ ਕੀਤੀ, ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਸੀ, ਤਾਂ ਕਿ ਆਮ ਜਨਤਾ ਜਿਹੜੀ ਹਰ ਰੋਜ਼ ਸਾਈਬਰ ਦੇ you know ਤਕਲੀਫਾਂ ਤੋਂ ਗੁਜ਼ਰਦੀ ਹੈ, ਉਹ ਕਿਸ ਤਰ੍ਹਾਂ ਉਹਨੂੰ ਕੱਢਿਆ ਜਾਵੇ।
ਥੱਲੇ ਕਰ ਲਾ ਤੂੰ ਵੀ ਥੋੜੀ ਮੇਰੇ ਤੋਂ।
ਤੇ ਪਹਿਲੀ ਫਿਲਮ ਇਸੇ ਲਈ ਮੈਂ ਡਾਇਰੈਕਟ ਵੀ ਇਸੇ ਲਈ ਕਰਨਾ ਚਾਹੁੰਦਾ ਸੀ ਕਿ ਤਾਂ ਕਿ ਉਹ ਦੱਸ ਸਕੀਏ ਲੋਕਾਂ ਨੂੰ ਕੀ ਤਕਲੀਫਾਂ ਹੁੰਦੀਆਂ ਨੇ। ਔਰ ਅ, ਜਦੋਂ ਪਿਕਚਰ ਆਊਗੀ ਦਸ ਜਨਵਰੀ ਨੂੰ, I hope ਕਿ you know ਕਹਿੰਦੇ ਨਾ ਫਤਿਹ ਦੀ ਫਤਿਹ ਹੋਣੀ ਜ਼ਰੂਰੀ ਹੈ ਔਰ ਅ, ਵਾਹਿਗੁਰੂ ਸੱਚੇ ਪਾਤਸ਼ਾਹ ਅ, ਮਿਹਰਾਂ ਰੱਖੇ। ਕਹਿੰਦੇ ਨਾ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਅ, ਇੱਥੇ ਆ ਕੇ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ, ਕਿਉਂਕਿ ਜਦੋਂ ਵੀ ਅਕਸਰ
ਬਹੁਤ ਅੱਛਾ ਲੱਗਦਾ ਮੈਨੂੰ ਤਾਂ ਹਮੇਸ਼ਾ। ਮੈਂ ਕਹਿੰਦਾ ਜ਼ਿੰਦਗੀ 'ਚ ਜੋ ਵੀ ਮੈਂ ਵੱਡਾ ਕੰਮ ਕੀਤਾ, ਹਮੇਸ਼ਾ ਇੱਥੋਂ ਹੀ ਸ਼ੁਰੂਆਤ ਤੋਂ ਕੀਤਾ।
ਹੂੰ।
ਔਰ ਅੱਜ ਜਦੋਂ ਇੱਥੇ ਆ ਕੇ ਮੱਥਾ ਟੇਕਾਂਗੇ, ਬਸ ਇਹੀ ਅ, ਅਰਦਾਸ ਮੰਨੂਗਾ ਕਿ ਅ, ਜਿਵੇਂ ਉਹਨਾਂ ਨੇ।